NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਮੇਰੇ ਕੋਲ ਇੰਸ਼ੋਰੈਂਸਾਂ ਕਰਾਓ ਜ਼ਿਆਦਾ ਤੋਂ ਵੱਧ ਅਤੇ ਜਨਰਲ ਇੰਸ਼ੋਰੈਂਸ ਹੈਗੀ ਆਪਣੇ ਕੋਲ, ਐਕਟਿਵਾ ਦੀ ਅਤੇ ਮੋਟਰਸਾਈਕਲ ਦੀ ਕਰਾਓ। ਹੁਣ ਤੁਹਾਨੂੰ ਇੱਕ ਖੁਸ਼ਖਬਰੀ ਹੈ ਜੇ ਤੁਹਾਡੀ GST ਹਟ ਚੁੱਕੀ ਹੈ ਸਵਾਸਥ ਇੰਸ਼ੋਰੈਂਸ ਵਿੱਚ, ਅਤੇ ਆਪਣੀ GST ਹਟਣ ਦਾ ਲਾਭ ਪ੍ਰਾਪਤ ਕਰੋ ਅਤੇ ਆਪਣੇ ਹੈਲਥ ਇੰਸ਼ੋਰੈਂਸ ਕਰਾਓ ਅਤੇ ਆਪਣਾ ਲਾਭ ਪ੍ਰਾਪਤ ਕਰੋ। ਮੇਰਾ ਨੰਬਰ ਹੈ 9501442755 ਅਤੇ ਵੱਧ ਤੋਂ ਵੱਧ ਆਓ ਅਤੇ ਵੱਧ ਤੋਂ ਵੱਧ ਲਾਭ ਪ੍ਰਾਪਤ ਕਰੋ। NawanShahr ਕਚਹਿਰੀ 'ਚ ਆਓ ਅਤੇ ਇੰਸ਼ੋਰੈਂਸਾਂ ਕਰਾਓ। Thank you, ਧੰਨਵਾਦ।
ਵਿੱਚ ਵੀ ਇਹ ਸਟੇਟਾਂ ਵਾਲੇ ਆ ਗਏ ਤਾਂ ਕਰਪਸ਼ਨ ਫੈਲ ਜਾਣੀ ਇੱਥੇ BBMB 'ਚ। ਸਾਥੀਓ, 4 ਸਾਲ ਹੋ ਗਏ ਤੁਸੀਂ ਮਾਨਤਾ ਦਿੱਤੀ ਸੀਗੀ, ਕੋਈ ਕਰਪਸ਼ਨ ਹੋਈ ਇੱਥੇ? ਕਰਪਸ਼ਨ ਉਹ ਆਪ ਜਾਂਦਾ ਜਾਂਦਾ ਲੀਡਰ, ਜਿਹੜਾ ਬੜਾ ਵੱਡਾ ਲੀਡਰ ਕਹਾਉਂਦਾ ਸੀਗਾ, ਉਹ ਆਪ ਫੈਲਾ ਗਿਆ ਇੱਥੇ, ਆਪ ਫੈਲਾ ਗਿਆ। ਕਹਿੰਦਾ ਕਿ ਜਿਹੜੇ ਜਿੰਨੇ ਸਾਡੇ ਸਾਥੀ ਰਿਟਾਇਰਮੈਂਟ ਤੇ ਜਾਂ ਦੁਬਾਰੇ ਰੀਐਮਪਲੋਇਮੈਂਟ ਤੇ ਲੱਗੇ ਹੋਏ ਆ, ਉਹਨਾਂ ਦੇ ਉਹ ਰੀਐਮਪਲੋਇਮੈਂਟ ਦੇ ਕੇਸ ਜਿਹੜੇ ਦੁਬਾਰੇ ਹੋਣੇ ਸੀਗੇ, ਉਹਦੇ ਵਿੱਚ ਰੋੜਾ ਅਟਕਾ ਗਿਆ ਜਾਂਦਾ ਜਾਂਦਾ। ਕੀ ਕਹਿੰਦਾ ਕਿ ਸਾਡੇ ਅਧਿਕਾਰੀ ਪੈਸੇ ਲੈਂਦੇ ਆ। ਸਾਥੀਓ, ਇੱਥੇ ਬੜੇ ਸਾਡੇ ਕੋਲ ਸਾਥੀ ਪਾਵਰ ਵਿੰਗ 'ਚ, ਇਹ ਮੇਰੇ ਪਿੰਡ ਦੇ ਫੋਰਮੈਨ ਆ, ਹੋਰ ਵੀ ਕਈ ਹੈਗੇ ਨਜ਼ਰ ਆ ਰਹੇ ਜਿਹੜੇ ਰੀਐਮਪਲੋਇਮੈਂਟ ਤੇ ਕੰਮ ਕਰ ਰਹੇ ਆ। ਕਿਆ ਸਾਥੀਓ, ਤੁਸੀਂ ਕਦੇ ਆਪਣਾ ਕੇਸ ਬਣਾਉਣ ਵਾਸਤੇ ਪੈਸੇ ਦਿੱਤੇ ਆ? ਜੇ ਦਿੱਤੇ ਨਾ, ਹੱਥ ਖੜਾ ਕਰਕੇ ਦਿਖਾ ਦਿਓ ਸਾਨੂੰ ਵੀ ਕਿਸੇ ਅਧਿਕਾਰੀ ਨੇ ਤੁਹਾਡੇ ਕੋਲ ਪੈਸੇ ਲਏ ਆ ਤੁਹਾਡਾ ਕੇਸ ਭੇਜਣ 'ਚ। ਉਹ ਜਾਂਦਾ ਜਾਂਦਾ ਲੀਡਰ ਐਸਾ ਗੰਦ ਘੋਲ ਗਿਆ ਵੀ ਅੱਗੇ ਕਿਸੇ ਨੂੰ ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਜਿਹੜੇ ਰੇਟ ਡਬਲ ਕਰਾਏ ਨਾ ਰੀਐਮਪਲੋਇਮੈਂਟ ਦੇ, ਜੇ ਸਾਡੇ ਕੋਲ ਸਿਆਣੇ ਬੰਦੇ ਆਣਗੇ, ਇਹ ਇਦਾਂ ਦੇ ਫੋਰਮੈਨ ਆਣਗੇ, ਅੱਗੇ ਨਵੇਂ ਬੰਦੇ ਨੂੰ ਕੰਮ ਸਿਖਾਣਗੇ, ਜਦੋਂ ਤੱਕ ਨਵੀਂ ਭਰਤੀ ਨਹੀਂ ਹੁੰਦੀ ਸਾਨੂੰ ਕੋਈ ਇਤਰਾਜ਼ ਨਹੀਂ। ਚਾਹੇ ਉਹ 80 ਸਾਲ ਦਾ ਵੀ ਹੋ ਜਾਏ, ਕਰਦਾ ਰਹੇ ਸਾਡੇ ਲਈ ਕੰਮ, ਸਾਨੂੰ ਕੀ ਹੈਗਾ, ਸਾਨੂੰ ਕੋਈ ਪ੍ਰੋਬਲਮ ਨਹੀਂ।
ਵੱਧ ਤੋਂ ਵੱਧ ਜਿਹੜੇ ਹੈਗੇ ਆ BBMB ਦੇ ਬੰਦੇ ਵੀ ਪ੍ਰਮੋਟ ਹੋਣ, ਤਾਂ ਜੋ ਇਹਨਾਂ ਨੂੰ ਇਹ ਨਾ ਲੱਗੇ ਕਿ ਇਹ ਸਟੇਟ ਦੀ ਜਥੇਬੰਦੀ ਆ ਯਾਰ, ਇਹ ਸਿਰਫ ਸਟੇਟਾਂ ਦਾ ਸੋਚਦੀ ਆ। ਅਸੀਂ ਕੋਈ ਇਦਾਂ ਦਾ ਨਹੀਂ ਰੱਖਿਆ ਕਿ ਸਟੇਟ EMPLOYEE ਆ ਜਾਂ BBMB EMPLOYEE ਆ, ਕਿਉਂਕਿ ਅਸੀਂ ਥੀਨ ਡੈਮ ਤੋਂ ਜਦੋਂ ਅਸੀਂ ਕੰਮ ਕਰਕੇ ਆਏ, ਉੱਥੇ 27 ਜਥੇਬੰਦੀਆਂ ਸੀ, ਉੱਥੇ ਹਰ ਜਗ੍ਹਾ ਤੋਂ ਕਰਮਚਾਰੀ ਆਏ ਸੀ, ਪਰ ਉੱਥੇ ਇਦਾਂ ਦਾ ਪਾਰਸ਼ੈਲਿਟੀ ਕੋਈ ਨਹੀਂ ਸੀ, ਮਤਭੇਦ ਕੋਈ ਨਹੀਂ ਸੀ। ਜੇ ਉੱਥੋਂ ਆਇਆ, ਇਹ ਉੱਥੋਂ ਆਇਆ। ਇਹ ਸਾਨੂੰ ਇੱਥੇ ਦੇਖਣ ਨੂੰ ਮਿਲੀ ਸੀ, ਪਰ ਅਸੀਂ ਲਗਾਤਾਰ ਉਸ ਗੱਲ ਦਾ ਇਸ ਕਰਕੇ ਕਹਿ ਰਹੇ ਹਾਂ ਕਿ ਇਸ ਚੀਜ਼ ਨੂੰ ਖਤਮ ਕੀਤਾ ਜਾਵੇ ਵੀ BBMB ਵਾਲੇ ਆ, ਪੰਜਾਬ ਵਾਲੇ ਆ। ਹੁਣ ਸਾਥੀਓ, ਪੰਜਾਬ ਦੀਆਂ ਪ੍ਰਮੋਸ਼ਨਾਂ ਹੋਈਆਂ, ਉਹ ਤੁਸੀਂ ਦੇਖ ਲਓ, ਪਹਿਲਾਂ ਵੀ ਰਿਟਨ ਦੇ ਵਿੱਚ ਉੱਥੇ ਸ਼ਿਕਾਇਤ ਕੀਤੀ ਕਿ ਪ੍ਰਮੋਸ਼ਨਾਂ ਗਲਤ ਹੋ ਰਹੀਆਂ, ਸੀਨੀਅਰਟੀ ਗਲਤ ਬਣ ਰਹੀ ਆ। ਦੇਖੋ, ਅਸੀਂ ਤਾਂ ਬਣਾ ਨਹੀਂ ਰਹੇ, ਉਹਨੂੰ ਸਿੱਧਾ ਕ੍ਰਿਸ਼ਨ ਕੁਮਾਰ IAS ਅਫਸਰ ਉਹ ਹੈਂਡਲ ਕਰ ਰਿਹਾ, ਤੁਹਾਡੇ ਸਾਹਮਣੇ ਹੀ ਆ ਉਹ, ਉਹਦੀਆਂ ਜਿਹੜੀ ਗਤੀਵਿਧੀਆਂ ਹੈਗੀਆਂ, ਕਿੱਥੇ ਕਿੰਨਾ ਕੁ ਗਲਤ ਕੰਮ ਕਰੂਗਾ। ਹੁਣ ਵੀ ਜਿਹੜੇ ਬੰਦੇ ਪ੍ਰਮੋਟ ਹੋਏ ਆ, ਜੇ ਬੰਦੇ ਬਹੁਤ ਸਾਰਿਆਂ ਨੂੰ ਭੜਕਾ ਰਹੇ, ਉਹ ਵੀ ਜਦੋਂ ਗੇਟ ਮੀਟਿੰਗ ਤੋਂ ਹੀ ਬੋਲਦੇ ਆ, ਸਾਥੀਓ ਤੂੰ ਵੀ ਸੀਨੀਅਰ ਆ, ਤੇਰੀ ਨਹੀਂ ਹੋਈ, ਤੇਰੀ ਨਹੀਂ ਹੋਈ, ਉਹ ਬੰਦਾ ਫਲਾਨਾ ਬਾਅਦ ਚ ਆਇਆ।
ਉਹ ਜਿਹੜੇ ਬੇਲਦਾਰਾਂ ਨੂੰ ਭੜਕਾ ਰਹੇ, ਇਹ ਨਹੀਂ ਦੇਖ ਰਹੇ ਕਿ ਜੇ ਉਹ ਸੀਨੀਅਰਟੀ ਦਾ ਕੈਡਰ ਨਹੀਂ ਦੇਖਦੇ ਕਿ ਜੇ ਬੰਦਾ ਸਟੋਰ ਅਟੈਂਡੈਂਟ ਆ, ਉਹਦੀ ਵੱਖਰੀ ਸੀਨੀਅਰਟੀ ਆ, ਜੇ ਉਹ ਟੀਮਮੇਟ ਆ, ਉਹਦੀ ਵੱਖਰੀ ਆ। ਉਹ ਜੇ ਉਸ ਕੇਡਰ 'ਚੋਂ ਬੰਦਾ ਬਾਅਦ 'ਚ ਵੀ ਆਇਆ, ਜੇ ਉਸ ਕੇਡਰ 'ਚੋਂ ਚੁੱਕ ਲਿਆ, ਬੰਦਾ ਪ੍ਰਮੋਟ ਹੋ ਗਿਆ, ਉਹਦਾ ਰੈਫਰੈਂਸ ਦੇ ਦੇਣਾ, ਯਾਰ ਉਹ ਕੱਲ੍ਹ ਆਇਆ, ਉਹਦੀ ਹੋਈ ਨਹੀਂ, ਤੁਸੀਂ 25-25 ਸਾਲ ਦੇ ਬੈਠੇ ਹੋ। ਸਾਥੀਓ, ਦੇਖੋ, ਇਦਾਂ ਗੁੰਮਰਾਹ ਨਹੀਂ ਹੋਣਾ। ਹਰ ਬੰਦਾ ਇਹ ਸੋਚੀ ਸਮਝਦਾ ਹੈਗਾ ਇਸ ਗੱਲ ਨੂੰ। ਭੜਕਾਉਂਦਾ ਤੁਹਾਨੂੰ ਸਾਰੇ ਭੜਕਾਉਂਦੇ ਆ, ਪਰ ਤੁਸੀਂ ਫੈਸਲਾ ਆਪ ਕਰਨਾ। ਹੁਣ ਵੀ ਜਿਹੜੇ ਇਹਨਾਂ ਨੇ ਰੁਕਾਉਣ ਦੀ ਕੋਸ਼ਿਸ਼ ਕੀਤੀ ਵੀ ਪ੍ਰਮੋਸ਼ਨਾਂ ਰੁਕ ਜਾਣ, ਸਾਨੂੰ ਖੁਸ਼ੀ ਹੁੰਦੀ ਆ, ਪਰ ਇਹ ਰੁਕਾਉਣ ਦੀ ਕੋਸ਼ਿਸ਼ ਕਰਦੇ ਆ। ਇਹ ਨਹੀਂ ਹੈਗਾ ਕਿ ਸਾਡੇ ਪੰਜਾਬ ਦੇ ਸਾਥੀ ਬਹੁਤ ਸਾਰੇ ਕਿਤੇ ਉਹਨਾਂ ਨਾਲ ਜੁੜੇ ਨਹੀਂ ਹੈਗੇ, ਜੁੜੇ ਆ। ਉਹ ਥੋੜੇ ਉਹ ਵੀ ਆਪਣੀਆਂ ਥੋੜੇ ਜਿਹਾ ਕੰਨ ਖੋਲ ਲੈਣ, ਅੱਖਾਂ ਖੋਲ ਲੈਣ ਕਿ ਦੇਖੋ, ਜੇ ਅਸੀਂ ਤਾਂ ਕਹਿੰਦੇ ਵੀ ਹੋਣੀਆਂ ਚਾਹੀਦੀਆਂ। ਜੇ ਹੁਣ 17-18 ਬੰਦੇ ਹੁਣ ਹੋਏ ਆ, 21 ਚ ਵੀ ਹੋਏ ਆ, ਘੱਟੋ ਘੱਟ ਕੁਛ ਨਾ ਕੁਛ ਤਾਂ ਬੰਦੇ ਅਪਗ੍ਰੇਡ ਹੋਏ ਆ ਨਾ। ਜਿਹੜਾ ਚੈਨਲ ਸਟਾਪ ਹੋਇਆ ਹੋਵੇ ਜਾਂ ਪਾਣੀ ਇੱਕ ਜਗ੍ਹਾ ਖੜਾ ਹੋਵੇ ਤਾਂ ਉਹ ਵੀ ਬਦਬੂ ਮਾਰਨ ਲੱਗ ਪੈਂਦਾ। ਚਲੋ ਮਾੜੀ ਮੋਟੀ ਕੋਸ਼ਿਸ਼ ਕਰਨੀ ਚਾਹੀਦੀ ਆ। ਚਲੋ ਚਾਹੇ ਉਹ BBMB ਵਾਲੇ ਪਾਸੇ ਅਸੀਂ ਇੱਧਰ ਦੂਸਰੀ ਸਾਈਡ ਦੇਖਦੇ ਆ, ਚਾਹੇ ਸਟੇਟਾਂ ਵਾਲੇ ਪਾਸੇ ਦੇਖਦੇ ਆ, ਚਲੋ ਕਿਸੇ ਨਾ ਕਿਸੇ ਜਗ੍ਹਾ ਇੱਕ ਜਗ੍ਹਾ ਤੋਂ ਤਾਂ ਬੰਦਾ ਹਿਲ। ਅੱਛਾ, ਇਨਸੈਂਟਿਵ ਜਿਹੜਾ 2 ਸਾਲ ਤੋਂ ਮਤਲਬ ਤੀਸਰਾ ਵੀ ਡਿਊ ਹੋ ਗਿਆ, ਜਿਹੜਾ ਨਹੀਂ ਮਿਲਿਆ ਹੈਗਾ, ਉਸ ਸਬੰਧ ਦੇ ਵਿੱਚ ਜਿਹੜਾ ਹੈਗੀ ਉਹ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਇਨਸੈਂਟਿਵ ਦੀ ਜਿਹੜੀ ਕਾਰਵਾਈ ਉਹ ਲਗਾਤਾਰ ਚੱਲ ਰਹੀ ਆ। ਉਹਨਾਂ ਨੇ ਕੋਈ ਵੀ ਜਿਹੜਾ ਇਨਸੈਂਟਿਵ ਉਹਨੇ ਰਿਜੈਕਟ ਕੋਈ ਨਹੀਂ ਕੀਤਾ ਹੈਗਾ, ਉਹ ਸਾਰਾ ਅੰਡਰ ਪ੍ਰੋਸੈਸ ਹੈਗਾ, ਕਿਉਂਕਿ ਜਿਹੜਾ ਪੰਜਾਬ ਦਾ ਮੈਂਬਰ ਸੈਕਟਰੀ ਹੈਗਾ ਕ੍ਰਿਸ਼ਨ ਕੁਮਾਰ, ਉਹਨਾਂ ਨੇ ਮਤਲਬ ਜਿਹੜੀ ਉਹ ਕੁਛ ਰਿਪੋਰਟਾਂ ਪਿਛਲੀਆਂ ਮੰਗੀਆਂ ਹੈਗੀਆਂ, ਜਦ ਤੱਕ ਲਈ ਉਹ ਪੈਂਡਿੰਗ ਰਖਾਇਆ। ਸਾਡੀ ਪੂਰੀ ਕੋਸ਼ਿਸ਼ ਹੈਗੀ ਆ, ਅਸੀਂ ਜਿਹੜੇ ਵੀ ਪਿੱਛੇ ਤੋਂ ਜਦੋਂ ਤੋਂ ਵੀ ਇਹ ਸਾਡੇ ਇਨਸੈਂਟਿਵ ਡਿਊ ਹੈਗੇ ਆ, ਉਹ ਅਸੀਂ ਉਹਨੂੰ ਪੂਰੀ ਦਵਾਉਣ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਨੇ ਸਾਡਾ ਚੇਅਰਮੈਨ ਸਾਹਿਬ ਨੇ ਵਾਅਦਾ ਕੀਤਾ ਹੈਗਾ, ਕਹਿੰਦੇ ਪੈਂਡਿੰਗ ਰਖਾਇਆ, ਰਿਜੈਕਟ ਨਹੀਂ ਹੈਗਾ। ਇਸ ਕਰਕੇ ਜਿਹੜਾ ਇਨਸੈਂਟਿਵ ਸਾਨੂੰ ਸਾਰਾ ਪਿੱਛੇ ਤੋਂ ਜ਼ਰੂਰ ਮਿਲੂਗਾ, ਉਹ ਅਸੀਂ ਸਾਡੀ ਟੀਮ ਪੂਰਾ ਵਾਅਦਾ ਕਰਦੀ ਹੈ।
ਹੋਰ ਠੀਕ ਆ? ਕਿੱਦਾਂ ਚੱਲਦੀ ਪੋਜੀਸ਼ਨ?
ਦਰਖਤ ਸਿੱਟੇ ਆ, ਦੋ ਪੇੜ ਸਿੱਟੇ ਆ।
ਐਕਚੁਅਲੀ ਮੋਹਰਲੀ ਜ਼ਮੀਨ ਬੰਨ੍ਹ ਨਾਲੋਂ ਉੱਚੀ ਆ। ਹਾਂ, ਉਹਦੇ ਕਰਕੇ
ਸਾਡੇ ਵੀ
ਹਾਂਜੀ ਹਾਂਜੀ। ਉੱਥੇ ਐਕਚੁਅਲੀ ਪ੍ਰੋਬਲਮ ਪਤਾ ਕੀ ਆਈ? ਉੱਥੇ ਢਾਹ ਲੱਗ ਗਈ ਬਹੁਤ ਵੱਡੇ ਏਰੀਏ 'ਚ, 1 ਕਿਲੋਮੀਟਰ ਦੇ ਏਰੀਏ 'ਚ ਲਗਾਤਾਰ ਢਾਹ ਲੱਗ ਗਈ। ਫਿਰ ਥੈਲੇ ਵੀ ਕਿੰਨੇ ਏਰੀਏ 'ਚ ਲਾ ਲੈਣੇ ਸੰਗਤ ਨੇ?
ਸਾਡੇ ਵੀ ਕਿੰਨਾ ਵੀ ਆ ਹੋ ਗਿਆ, ਇੱਥੇ ਲੈ ਗਿਆ ਉਹ ਪਰੇ ਤੱਕ, ਯਾਨੀ ਕਿ ਆ ਵੀ ਬਹੁਤ ਆ ਜੀ। ਕਿੰਨਾ ਕੁ ਸੀਗਾ ਉਹ ਤਾਂ ਲੇਖਰਾਜ ਦੇ ਬੂਟੇ ਕਿੱਲੇ ਕੁ ਦੇ ਉੱਪਰ ਹੈਗੇ ਸੀਗੇ।
ਕਿੱਲਾ ਤੋਂ ਜ਼ਿਆਦਾ ਸੀਗੇ।
ਉਹ ਦੇਖ ਲਓ ਜੀ, ਇੰਨਾ ਕੁ ਬਚਿਆ 2 ਕਨਾਲਾਂ ਥਾਂ, ਬਾਕੀ ਸਾਰੇ ਵਿੱਚ ਲੰਮੀ ਢਾਹ ਲੱਗ ਗਈ ਬਹੁਤ।
ਇਹ ਤਾਂ ਭਰਾਵਾ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਹੀ ਆਪਾਂ ਹੁਣ ਤੱਕ ਬਚੇ ਹੋਏ ਆ ਜੀ। ਜੇ ਐਡਾ ਵੱਡਾ ਸੰਗਤ ਦਾ ਸਹਿਯੋਗ ਨਾ ਹੁੰਦਾ, ਇਕੱਲਾ ਪ੍ਰਸ਼ਾਸਨ ਨੇ ਵੀ ਕੀ ਕਰ ਲੈਣਾ ਜੀ?
ਕੁਛ ਕਰਨਾ ਭਾਜੀ, ਇੰਨੇ ਬੰਦੇ ਮੁੰਡੇ ਦਾ ਪਤਾ ਨਹੀਂ ਲੱਗਿਆ ਕਿੰਨੀ ਸੇਵਾ ਕਰ ਗਏ ਮੁੰਡੇ, ਦੱਸਿਆ ਵੀ ਨਹੀਂ ਹੈ।
ਇਹ ਤਾਂ ਜੀ ਸੰਗਤ ਦਾ ਸਹਿਯੋਗ ਸਾਰੀ ਦਾ ਬਹੁਤ ਵਧੀਆ ਹੋ ਗਿਆ।
ਹਾਂ, ਬਿਲਕੁਲ।
ਦੁਨੀਆ ਟੁੱਟ ਕੇ ਪੈ ਗਈ ਹੈ, ਨਹੀਂ ਤਾਂ ਕੁਛ ਖਵਾਜੇ ਦੀ ਵੀ ਮਿਹਰ ਹੋ ਗਈ ਵਿਚਾਰੇ ਨੇ, ਇਹਨੇ ਵੀ ਸੁਣ ਲਈ ਆ ਪ੍ਰਮਾਤਮਾ ਨੇ।
ਥੋੜਾ ਜਿਹਾ ਮੈਨੂੰ ਲੱਗਦਾ ਨਾ ਉੱਧਰੋਂ ਵੱਢਣ ਨਾਲ ਵੀ ਥੋੜਾ ਜਿਹਾ
ਹਾਂਜੀ, ਹੁਣ ਏਦਾਂ ਹੋ ਗਿਆ ਨਾ ਭਾਜੀ, ਉਹ ਜਿਹੜਾ ਖੂੰਜਾ ਸੀਗਾ ਨਾ, ਉੱਧਰ ਰੇਤਾ ਜਿਹਾ ਪੈ ਗਿਆ, ਇੱਧਰ ਨੂੰ ਥੋੜਾ ਜਿਹਾ ਝੁਕਾਅ ਹੋ ਗਿਆ ਪਾਣੀ ਦਾ।
ਉੱਧਰ ਵੀ ਦਿਖਾ ਦੇ ਯਾਰ।
ਹੁਣ ਸੱਟ ਇੱਥੇ ਪੈਣ ਲੱਗ ਪਈ ਹੈ, ਉਹ 1.5-2 ਕਿੱਲੇ ਦੇ ਨਾਲ ਪੈ ਗਈ।
ਆ ਜਾ ਮਾੜਾ ਜਿਹਾ ਗਗਨ, ਇੱਥੇ ਆ ਜਾ ਭਾਈ ਨਾਲ, ਭਾਈ ਆ ਨਾਲ ਮਾੜਾ ਜਿਹਾ ਦੱਸ ਦਈਏ ਲੋਕਾਂ ਨੂੰ ਵੀ ਠੀਕ ਹੈ ਕੋਈ ਨਹੀਂ।
ਡਬਲ ਬਣਾ ਕੇ ਦੱਸੋ ਨਾ।
ਆਓ ਇੱਧਰ ਆਓ, ਨਾਲ ਨੂੰ ਆ ਜਾਓ ਭਾਜੀ ਨਾਲ।
ਪਹਿਲਾਂ ਮੇਰੇ ਰੋਡੇ ਦੀਆਂ ਗਈਆਂ।
ਉਹ ਕੋਈ ਨਹੀਂ, ਬਥੇਰੇ ਦਬਕੇ ਮਾਰ ਲਏ ਤੇ ਰੋਡੇ ਨੇ ਵੀ ਹੁਣ।
ਚੱਲ ਕੋਈ ਨਹੀਂ, ਸਾਰੇ
ਤੁਹਾਡੇ ਸਿਰ ਤੇ ਮਾਰੇ ਆ, ਅਸੀਂ ਕਿਹੜਾ ਇਕੱਲੇ ਨੇ ਮਾਰਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਟਾਈਮ ਪਹਿਲਾਂ ਧੈਂਗੜਪੁਰ ਬੰਨ੍ਹ ਤੇ ਗਏ ਸੀ, ਹੁਣ ਮਲਕਪੁਰ ਦਾ ਹੈ। ਮਲਕਪੁਰ ਜਿਹੜੀ ਲਗਾਤਾਰ ਢਾਹ ਲੱਗੀ ਹੋਈ ਸੀ, ਰਾਤੀ ਵੀ ਇੱਥੇ ਕਾਫੀ ਸਾਰੀ ਸਿਚੁਏਸ਼ਨ ਜਿਹੜੀ ਆ ਕਾਫੀ ਚਿੰਤਾਜਨਕ ਬਣ ਗਈ ਸੀ। ਪਰ ਮੇਰੇ ਨਾਲ ਪਿੰਡ ਵਾਸੀ ਖੜੇ ਨੇ, ਸਾਡੇ ਬਜ਼ੁਰਗ ਖੜੇ ਨੇ, ਭਾਜੀ ਜੀਤੇ ਹੋਣੀ ਖੜੇ ਨੇ। ਇਹਨਾਂ ਸਾਰੇ ਹੀ ਭਰਾਵਾਂ ਨੇ, ਇਲਾਕਾ ਨਿਵਾਸੀਆਂ ਨੇ ਲਗਾਤਾਰ ਇੱਥੇ ਜੱਦੋਜਹਿਦ ਕੀਤੀ। ਔਰ ਜਿਹੜਾ ਇਸ ਟਾਈਮ ਆ ਜਿਹੜੀ ਸਾਰੇ ਹੀ ਬੰਨ੍ਹ ਦੀ ਸਥਿਤੀ ਆ ਮਲਕਪੁਰ ਪਿੰਡ ਦੀ, ਉਹ ਕੰਟਰੋਲ ਹੇਠ ਆ, ਕਾਬੂ ਹੇਠ ਆ। ਸੋ ਲੋਕਾਂ ਦੇ ਸਹਿਯੋਗ ਨੂੰ ਅਸੀਂ ਸਿਰ ਝੁਕਾ ਕੇ ਸਜਦਾ ਕਰਦੇ ਆ। ਸੰਗਤ ਦੇ ਸਹਿਯੋਗ ਕਰਕੇ ਹੀ ਹਜੇ ਤੱਕ ਪੂਰਾ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦਾ ਬੰਨ੍ਹ ਜਿਹੜਾ ਉਹ ਸੁਰੱਖਿਅਤ ਆ, ਕੰਟਰੋਲ ਹੇਠ ਆ। ਸੋ ਸਮੁੱਚੇ ਇਲਾਕੇ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜਾ ਬੁਰਜ ਟਹਿਲ ਦਾਸ ਵੀ ਰਾਤੀ ਅਸੀਂ ਸਾਰੀ ਰਾਤ ਤਲਵੰਡੀ ਸੀਬੂ, ਬੁਰਜ ਟਹਿਲ ਦਾਸ ਔਰ ਜਿਹੜਾ ਮਿਰਜ਼ਾਪੁਰ, ਇਹਨਾਂ ਬੰਨਾਂ ਦੇ ਉੱਤੇ ਰਾਤੀ ਵੀ ਮੈਂ ਇਸੇ ਤਰ੍ਹਾਂ ਰਿਹਾ। ਔਰ ਅਕਾਲ ਪੁਰਖ ਦੀ ਕਿਰਪਾ ਨਾਲ ਭਾਵੇਂ ਉੱਥੇ ਬੰਨ੍ਹ ਦਾ ਹਿੱਸਾ ਕਾਫੀ ਸਾਰਾ ਡੈਮੇਜ ਹੋਇਆ, ਪਰ ਜਿਹੜਾ ਹਜੇ ਪਾਣੀ ਜਿਹੜਾ ਉਹ ਬਾਹਰ ਨਹੀਂ ਆਉਣ ਦਿੱਤਾ ਗਿਆ। ਸਾਰਾ ਪ੍ਰਸ਼ਾਸਨ, ਸਾਰੀ ਮਿਲਟਰੀ, ਹਰ ਤਰ੍ਹਾਂ ਦਾ ਵਿਭਾਗ ਜਿਹੜਾ ਇਲਾਕੇ ਦੀਆਂ ਸੰਗਤਾਂ ਦਾ ਸਹਿਯੋਗ ਕਰਨ ਲਈ ਉੱਥੇ ਇਸ ਟਾਈਮ ਤਤਪਰ ਆ ਔਰ ਲਗਾਤਾਰ ਜਿਹੜਾ ਰਾਤ ਤੋਂ ਬਹੁਤ ਵੱਡੇ ਲੈਵਲ ਤੇ ਜੰਗੀ ਪੱਧਰ ਤੇ ਜਿਹੜੇ ਉੱਥੇ ਕਾਰਜ ਚੱਲ ਰਹੇ ਨੇ। ਸੋ ਇਸ ਤੋਂ ਬਾਅਦ ਹੁਣ ਅਸੀਂ ਉੱਥੇ ਵੀ ਜਾਣਾ। ਸੋ ਇਲਾਕੇ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਪੈਨਿਕ ਹੋਣ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ, ਬਸ ਸੁਚੇਤ ਰਹਿਣ ਦੀ ਲੋੜ ਆ। ਲਗਾਤਾਰ ਆਪਾਂ ਇਸੇ ਤਰ੍ਹਾਂ ਅਗਲੇ 5, 7, 10 ਦਿਨ ਜਿਹੜਾ ਬੰਨ੍ਹ ਦੀ ਸੁਰੱਖਿਆ ਦੇ ਲਈ ਸੁਚੇਤ ਰਹਿਣਾ ਤਾਂ ਜੋ ਆਪਣੇ ਇਲਾਕੇ ਦੇ ਲੋਕ ਬਚ ਸਕਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਪਤਾ ਹੀ ਹੈਗਾ, ਸਵੇਰ ਦੇ ਤੁਸੀਂ ਸਾਰੇ ਪਾਸੇ ਦੇਖ ਰਹੇ ਹੈਗੇ ਨਿਊਜ਼ ਦੇ ਵਿੱਚ, ਬੰਨ੍ਹ ਜਿਹੜਾ ਕਿਸੇ ਕਿਸੇ ਥਾਵਾਂ ਦੇ ਉੱਤੇ ਜਿਹੜਾ ਹੈਗਾ ਬੰਨ੍ਹ ਦਾ ਇਰੋਜ਼ਨ ਹੋਇਆ ਹੈਗਾ, ਲੇਕਿਨ ਪਿੱਛੇ ਕਿਉਂਕਿ ਲੈਵਲ ਪਾਣੀ ਦਾ ਬੰਨ੍ਹ ਵਾਲੇ ਪਾਸੇ ਘੱਟ ਸੀਗਾ, ਪਿੱਛੇ ਜ਼ਮੀਨ ਉੱਚੀ ਸੀਗੀ, ਉਹਦੇ ਕਰਕੇ ਕਿਸੇ ਤਰੀਕੇ ਦਾ ਵੀ ਕਿ ਖੇਤੀ ਨੂੰ ਵੀ ਨੁਕਸਾਨ ਨਹੀਂ ਹੋਇਆ ਤੇ ਅੱਗੇ ਆਬਾਦੀ ਤੱਕ ਤੇ ਪਾਣੀ ਜਾਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਸੋ ਸਿਚੁਏਸ਼ਨ ਹੈ, ਬਟ ਉਹਨੂੰ ਅਸੀਂ ਕੰਟਰੋਲ ਕਰ ਰਹੇ ਹੈਗੇ ਹਾਂ। ਜਿਹੜੇ ਜਿਹੜੇ ਪਾਸਿਓਂ ਵੀ ਉੱਥੋਂ 100% ਬੰਨ੍ਹ ਇਰੋਡ ਹੋ ਗਿਆ ਹੈਗਾ, ਉੱਥੇ ਵੀ ਅਸੀਂ ਇੱਕ ਪ੍ਰੋਟੈਕਸ਼ਨ ਵਾਲ ਜਿਹੜੀ ਹੈਗੀ ਹੈ ਕ੍ਰੇਟਾਂ ਦੇ ਰਾਹੀਂ, ਦਰਖਤਾਂ ਦੇ ਰਾਹੀਂ ਉਹ ਲਗਾ ਰਹੇ ਹਾਂ ਤੇ ਉਹਦੇ ਨਾਲ ਨਾਲ ਜਿਹੜਾ ਹੈਗਾ ਇੱਕ ਬੈਕ ਸਾਈਡ ਦੇ ਉੱਤੇ ਰਿੰਗ ਬੰਨ੍ਹ ਦਾ ਜਿਹੜਾ ਕੰਮ ਹੈ ਉਹ ਵੀ ਮਸ਼ੀਨੀ ਰਾਹੀਂ ਸ਼ੁਰੂ ਹੋ ਗਿਆ ਹੈਗਾ। ਇੱਕ ਅੱਗੇ ਜਿਹੜਾ ਸਟੱਡ ਹੈਗਾ, ਸਪਰ ਹੈਗਾ, ਉਹਨੂੰ ਵੀ ਜਿਹੜਾ ਹੈਗਾ ਥੋੜ੍ਹਾ ਸਟਰੈਂਥਨ ਤੇ ਐਲੋਂਗੇਸ਼ਨ ਉਹਦੇ ਕੰਮ। ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਜੀ ਕਿ ਕਿਸੇ ਤਰੀਕੇ ਦੀ ਪੈਨਿਕ ਦੀ ਲੋੜ ਨਹੀਂ ਹੈਗੀ। ਬਹੁਤ ਸਾਰੇ ਇਲਾਕਾ ਨਿਵਾਸੀ, ਪਿੰਡ ਦੇ ਨਿਵਾਸੀ ਇੱਥੇ ਮੌਕੇ ਤੇ ਹੀ ਹੈਗੇ ਨੇ ਤੇ ਸਵੇਰ ਤੋਂ ਇੱਥੇ ਦੇਖ ਰਹੇ ਹੈਗੇ ਨੇ, ਕੰਮ ਕਰ ਰਹੇ ਹੈਗੇ ਨੇ। ਸੋ ਕਿਸੇ ਤਰੀਕੇ ਦੀ ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ, ਖਾਸ ਕਰ ਰਾਤ ਵੇਲੇ, ਕਿਉਂਕਿ ਦਿਨ ਵੇਲੇ ਤੇ ਚਲੋ ਫਿਰ ਵੀ ਥੋੜ੍ਹਾ ਜਿਹਾ ਸ਼ਾਂਤੀ ਰਹਿੰਦੀ ਹੈਗੀ ਹੈ, ਬਟ ਰਾਤ ਵੇਲੇ ਸਡਨਲੀ ਜਦੋਂ ਕੋਈ ਥੋੜ੍ਹਾ ਜਿਹਾ ਵੀ ਕਿਧਰੋਂ ਇਸ ਤਰੀਕੇ ਦਾ ਢਹਿ ਲੱਗਦੀ ਹੈਗੀ ਹੈ ਤੇ ਉਹ ਬਹੁਤ ਜ਼ਿਆਦਾ ਪੈਨਿਕ ਕ੍ਰੀਏਟ ਹੋ ਜਾਂਦਾ ਹੈ। ਸੋ ਉਸ ਤਰੀਕੇ ਦੀ ਪੈਨਿਕ ਕ੍ਰੀਏਟ ਕਰਨ ਦੀ ਕਿਸੇ ਤਰੀਕੇ ਦੀ ਵੀ ਲੋੜ ਨਹੀਂ।
ਚੱਲ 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 ਭਾਈ, ਸਾਈਡ ਨੂੰ ਹੋ ਜਾ।
ਚਲੋ ਚਲੋ, ਇੱਧਰ ਆ ਜਾਓ, ਸਾਰੇ ਇੱਧਰ ਨੂੰ ਆ ਜਾਓ, ਪਿੱਛੇ ਨੂੰ ਥੋੜ੍ਹੇ ਜਿਹੇ ਪਿੱਛੇ ਲੈ ਕੇ ਫੇਰ ਧੱਕ ਦੇ। ਉਹਨੇ ਧੱਕ ਮਾਰੀ ਭਾਈ, ਇੱਧਰ ਨੂੰ ਆ ਜਾਓ। ਓ ਵੀਰੇ।
ਪਤਾ ਨਹੀਂ ਹੁੰਦਾ ਟਾਹਣੇ ਦਾ ਕਿੱਧਰ ਨੂੰ ਡਿੱਗ ਜੇ।
ਧੱਕ ਦੋ, ਧੱਕ ਦੋ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।